ਅਹਿਮਦਾਬਾਦ 'ਚ ਜੋ ਹਾਦਸਾ ਹੋਇਆ, ਉਸ ਤੋਂ ਬਾਅਦ air india ਨੇ ਵੱਡਾ ਫੈਸਲਾ ਲਿਆ। ਇੰਟਰਨੈਸ਼ਨਲ ਫਲਾਈਟਸ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ। ਦੱਸਦੇ ਕਿ 15% ਫਲਾਈਟਸ ਜਿਹੜੀਆਂ ਨੇ, ਉਹਨਾਂ ਦੇ ਵਿੱਚ ਕਟੌਤੀ ਕਰ ਦਿੱਤੀ ਗਈ ਹੈ। 15 ਜੁਲਾਈ ਤੱਕ ਰੂਟਸ ਦੇ ਉੱਤੇ ਫਲਾਈਟਸ ਨੂੰ ਸਸਪੈਂਡ ਕਰ ਦਿੱਤਾ ਗਿਆ। ਵਾਈਡ ਬਾਡੀ ਏਅਰਕ੍ਰਾਫਟ ਜਿਵੇਂ ਕਿ ਬੋਇੰਗ 787 ਤੇ 770 ਵਿੱਚ ਕਟੌਤੀ ਕੀਤੀ ਗਈ ਹੈ। ਦੱਸ ਦਈਏ ਕਿ ਦਿੱਲੀ ਤੋਂ ਲੰਡਨ ਉਡਾਨਾਂ ਦੀ ਗਿਣਤੀ 24 ਤੋਂ ਘਟਾ ਕੇ 22 ਕਰ ਦਿੱਤੀ ਗਈ ਹੈ। ਬੰਗਲੌਰ ਤੋਂ ਲੰਡਨ 7 ਤੋਂ ਘਟਾ ਕੇ 6 ਫਲਾਈਟਸ ਕਰ ਦਿੱਤੀਆਂ ਗਈਆਂ ਨੇ। ਅੰਮ੍ਰਿਤਸਰ ਬਰਮਿੰਘਮ ਤੇ ਦਿੱਲੀ ਬਰਮਿੰਘਮ 3 ਤੋਂ ਘਟਾ ਕੇ 2 ਪ੍ਰਤੀ ਹਫ਼ਤੇ ਫਲਾਈਟਸ, ਦਿੱਲੀ ਟੋਰਾਂਟੋ ਨੂੰ ਹਫ਼ਤੇ 'ਚ 13 ਤੋਂ ਘਟਾ ਕੇ 7 ਉਡਾਨਾਂ, ਦਿੱਲੀ ਵੈਨਕੂਵਰ ਨੂੰ ਹਫ਼ਤੇ 'ਚ 7 ਤੋਂ ਘਟਾ ਕੇ 5 ਉਡਾਨਾਂ, ਦਿੱਲੀ ਸੈਨ ਫਰਾਂਸਿਸਕੋ ਲਈ ਹਫ਼ਤੇ 'ਚ 10 ਤੋਂ ਘਟਾ ਕੇ 7 ਉਡਾਨਾਂ ਕੀਤੀਆਂ ਗਈਆਂ ਨੇ। ਉਧਰ ਹੀ ਦਿੱਲੀ ਸ਼ਿਕਾਗੋ ਲਈ ਹਫ਼ਤੇ 'ਚ 7 ਉਡਾਨਾਂ ਤੋਂ ਘਟਾ ਕੇ 3 ਕਰ ਦਿੱਤੀਆਂ ਗਈਆਂ ਨੇ। ਦਿੱਲੀ ਵਾਸ਼ਿੰਗਟਨ ਨੂੰ ਹਫ਼ਤੇ 'ਚ 5 ਉਡਾਨਾਂ ਤੋਂ ਘਟਾ ਕੇ 3 ਕਰ ਦਿੱਤਾ ਗਿਆ। ਦੱਸ ਦਈਏ ਕਿ ਅਹਿਮਦਾਬਾਦ ਦੇ ਵਿੱਚ ਜੋ ਪਲੇਨ ਕਰੈਸ਼ ਹੋਇਆ ਸੀ, ਉਸ ਤੋਂ ਬਾਅਦ ਲਗਾਤਾਰ air india ਦੀਆਂ ਫਲਾਈਟਸ ਦੇ ਵਿੱਚ ਖਰਾਬੀ ਹੈ, ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਸ ਤੋਂ ਬਾਅਦ ਹੁਣ air india ਨੇ ਵੱਡਾ ਫੈਸਲਾ ਲਿਆ। air india ਨੇ ਇੰਟਰਨੈਸ਼ਨਲ ਫਲਾਈਟਸ ਦੇ ਵਿੱਚ ਕਟੌਤੀ ਕਰ ਦਿੱਤੀ ਹੈ। 15% ਫਲਾਈਟਸ ਜਿਹੜੀਆਂ ਨੇ, ਉਹ ਘੱਟ ਕਰ ਦਿੱਤੀਆਂ ਗਈਆਂ ਨੇ ਤੇ 15 ਜੁਲਾਈ ਤੱਕ ਰੂਟਸ ਦੇ ਉੱਤੇ ਫਲਾਈਟਸ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ।